ਵੀਰੋ, ਮਸਲਾ ਇਹ ਹੈ ਕਿ ਬੜੇ ਲੰਮੇ ਸਮੇਂ ਤੋਂ ਬਾਅਦ, ਯਾਨੀ ਕਿ ਸਦੀਆਂ ਬਾਅਦ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਪੰਥ ਦੀ ਮਾਨ ਮਰਯਾਦਾ, ਸਤਿਕਾਰ, ਬਾਣੀ ਬਾਣੇ ਲਈ ਤੇ ਸਿੱਖੀ ਲਈ ਸ਼ਹਾਦਤ ਦਾ ਜਾਮ ਪੀ ਗਿਆ। ਸਿੱਖ ਜਗਤ ਦੇ ਅੰਦਰ ਬਹੁਤ ਸਾਰੀਆਂ ਸ਼ਖਸੀਅਤਾਂ ਐਸੀਆਂ ਹੋਈਆਂ ਔਰ ਖਾਸ ਤੌਰ ਤੇ ਜਥੇਦਾਰ ਸਾਹਿਬਾਨ ਜਿਨ੍ਹਾਂ ਨੇ ਰਣ ਤੱਤੇ ਵਿੱਚ ਜੂਝ ਕੇ ਸ਼ਹਾਦਤਾਂ ਵੀ ਪਾਈਆਂ, ਅਕਾਲੀ ਫੂਲਾ ਸਿੰਘ ਜੀ ਤੇ ਹੋਰ ਬਹੁਤ ਸਾਰੇ। ਕਈਆਂ ਨੇ ਮੁਗਲਾਂ ਨਾਲ, ਨਾਦਰਾਂ ਨਾਲ, ਯਾਨੀ ਕਿ ਇਰਾਨੀਆਂ ਨਾਲ, ਅਫਗਾਨੀਆਂ, ਅਬਦਾਲੀਆਂ ਨਾਲ, ਅੰਗਰੇਜ਼ਾਂ ਨਾਲ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਨਾਲ ਤੇ 47 ਤੋਂ ਬਾਅਦ ਵੀ ਆਪਣੀ ਜੱਦੋ-ਜਹਿਦ ਜਿਹੜੀ ਉਹ ਜਾਰੀ ਰੱਖੀ ਹੈ। ਸ਼ਾਂਤ ਰਹਿੰਦਿਆਂ ਸ਼ਹਾਦਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਰਮੰਦਰ ਸਾਹਿਬ ਦੇ ਸੇਵਾਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਮਹਾਨ ਸ਼ਹੀਦ ਨੇ ਕੀਤੀ ਔਰ ਇਸੇ ਤਰ੍ਹਾਂ ਰਣ ਤੱਤੇ ਵਿੱਚ ਜੂਝ ਕੇ ਵੀ ਸ਼ਹੀਦ ਹੋਏ। ਆਖਰੀ ਜਥੇਦਾਰ ਦਾ ਜ਼ਿਕਰ ਸਰਦਾਰ ਬਾਬਾ ਸਾਧੂ ਸਿੰਘ ਜੀ ਦਾ ਆਉਂਦਾ ਹੈ ਕਿ ਉਹ ਅੰਗਰੇਜ਼ਾਂ ਵੇਲੇ ਸ਼ਹਾਦਤ ਦਾ ਜਾਮ ਪੀ ਗਿਆ। ਜਦੋਂ ਅੰਗਰੇਜ਼ ਜੁੱਤੀ ਲੈ ਕੇ ਦਰਬਾਰ ਸਾਹਿਬ 'ਚ ਵੜਨਾ ਚਾਹੁੰਦਾ ਸੀ ਤੇ ਉਹਨਾਂ ਨੇ ਉਹਨਾਂ ਦਾ ਸਿਰ ਜਿਹੜਾ ਸੀ ਤਲਵਾਰ ਨਾਲ ਕਲਮ ਕਰਤਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ, ਲੰਮੀ ਗੱਲ ਨਹੀਂ ਕਰਨੀ, ਸਰਬੱਤ ਖਾਲਸਾ 1986 'ਚ ਇਹਨਾਂ ਨੂੰ ਐਕਟਿੰਗ ਜਥੇਦਾਰ ਬਣਾਇਆ ਗਿਆ, ਕਿਉਂਕਿ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਭਤੀਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਸਾਗਰ ਜੇਲ੍ਹ ਵਿੱਚ ਸਨ ਤੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇਹਨਾਂ ਨੂੰ ਸੇਵਾ ਦਾ ਮੌਕਾ ਮਿਲਿਆ। ਸਮੇਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ, ਗੁਰਦੇਵ ਸਿੰਘ ਕਾਉਂਕੇ ਤੇ ਸਾਥੀਆਂ ਨੂੰ ਮਾਨਤਾ ਦਿੱਤੀ। ਪੱਕੇ ਜਥੇਦਾਰ ਜੇਲ੍ਹ ਚੋਂ ਬਾਹਰ ਆ ਗਏ ਸੀ, ਇਸ ਲਈ ਐਕਟਿੰਗ ਜਥੇਦਾਰ ਨੂੰ ਵਿਦਾਇਗੀ ਦਿੱਤੀ ਗਈ, ਕਿਉਂਕਿ ਜੋ ਮਰਯਾਦਾ ਹੈ ਕਿ ਜਦ ਜਥੇਦਾਰ ਬਾਹਰ ਆ ਜਾਵੇ ਤੇ ਦੂਸਰਿਆਂ ਨੂੰ ਸੇਵਾ ਮੁਕਤ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਵੀ ਉਹਨਾਂ ਨੇ ਸਿੱਖੀ ਦੀ ਇਸ ਲਗਨ ਭਾਵਨਾ ਨਾਲ ਸੇਵਾ ਕੀਤੀ, ਅੰਮ੍ਰਿਤ ਛਕਾਏ, ਨਸ਼ੇ ਛਡਾਏ, ਬਾਣੀ ਬਾਣੇ ਨਾਲ ਸੰਗਤ ਨੂੰ ਜੋੜਿਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਔਰ ਆਖਰ ਉਹਨਾਂ ਨੂੰ ਸੋ ਸਰਕਾਰ ਵੱਲੋਂ ਜਿਹੜੇ ਉਸ ਸਮੇਂ ਦਾ ਐਸਐਸਪੀ ਸੁਖਦੇਵ ਸਿੰਘ ਘੋਟਣਾ ਜਿਸ ਨੂੰ ਕਹਿੰਦੇ ਸੀ ਅਤੇ ਉਹਦੇ ਹੋਰ ਬਹੁਤ ਸਾਰੇ ਸਾਥੀ, ਸੈਣੀ ਦਾ ਵੀ ਜ਼ਿਕਰ ਆਉਂਦਾ, ਹੋਰਨਾਂ ਦਾ ਵੀ ਜ਼ਿਕਰ ਆਉਂਦਾ ਹੈ, ਸਾਰਾ ਕੁਝ ਤਾਂ ਅਜੇ ਸੋ ਜਾਂਚ ਦੇ ਦਾਇਰੇ ਵਿੱਚ ਹੈ। ਸੋ ਉਹਨਾਂ ਨੇ ਕੋਹ ਕੋਹ ਕੇ ਔਰ ਇਸੇ ਤਰੀਕੇ ਨਾਲ ਉਹਨਾਂ ਦੇ ਸਰੀਰ ਦੇ ਟੋਟੇ ਟੋਟੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਹੈ। ਜੇ ਜਥੇਦਾਰ ਦੀ ਐਸੀ ਹਾਲਤ ਹੋਈ ਤੇ ਬਾਕੀ ਵਿਚਾਰਿਆਂ ਦੀ ਕੀ ਹਾਲਤ ਹੋਏਗੀ? ਇਸ ਲਈ ਸਾਨੂੰ ਇਸ ਮਨੁੱਖੀ ਅਧਿਕਾਰ ਦੇ ਘੋਰ ਜ਼ੁਲਮ ਦੇ ਵਿਰੁੱਧ ਲੜਨਾ ਪਏਗਾ, ਜੂਝਣਾ ਪਏਗਾ ਔਰ ਇਸੇ ਤਰ੍ਹਾਂ ਦ੍ਰਿੜਤਾ ਨਾਲ ਖੜਨਾ ਪਏਗਾ।
ਔਰ ਜਿਹੜਾ ਕੌਮ ਵਿੱਚ ਵੱਡਾ ਸਨਮਾਨ ਹੈ, ਉਹ ਫਖਰ-ਏ-ਕੌਮ। ਇਸ ਜਥੇਦਾਰ ਗੁਰਦੇਵ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ, ਜਦ 1925 ਚ ਜਾਂ 20 ਚ ਬਣੀ ਹੈ, ਪਹਿਲਾ ਸ਼ਹੀਦ ਹੋਇਆ ਹੈ। ਇਸ ਲਈ ਪਹਿਲੇ ਅਕਾਲ ਤਖਤ ਦੇ ਜਥੇਦਾਰ ਦੀ ਸ਼ਹੀਦੀ ਦੇ ਉੱਤੇ ਉਹਨਾਂ ਨੂੰ ਫਖਰ-ਏ-ਕੌਮ ਦਾ ਮਾਣ ਦੇਣਾ ਜ਼ਰੂਰੀ ਹੈ। ਕੋਈ ਵਿਅਕਤੀ ਕਿਸੇ ਅਹੁਦੇ ਤੇ ਚੱਲ ਜੇ, ਵੱਡੇ ਤੋਂ ਵੱਡਾ ਹੋ ਜਾਵੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲੋਂ ਕੋਈ ਵੱਡਾ ਨਹੀਂ ਹੋ ਸਕਦਾ। ਇਸ ਵਾਸਤੇ ਇਹਦੇ ਤੇ ਪਹਿਲਾ ਹੱਕ ਉਸ ਦਾ ਹੈ। ਜਿਨ੍ਹਾਂ ਨੂੰ ਹੋਰ ਝੂਠੇ ਖਿਤਾਬ ਦਿੱਤੇ ਗਏ ਆ, ਉਹ ਖਿਤਾਬ ਜਿਹੜੇ ਆ ਵਾਪਸ ਲਏ ਜਾਣ, ਨਹੀਂ ਖਾਲਸਾ ਪੰਥ ਲਵੇਗਾ। ਸਰਬੱਤ ਖਾਲਸੇ ਵਿੱਚ ਉੱਥੇ ਚੱਬੇ ਵਿੱਚ ਵੀ ਲੈ ਆਏ ਸੀ। ਜਿੱਦਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਪਰ ਚੰਗੇ ਗੁਰਸਿੱਖਾਂ ਦਾ ਔਰ ਬਾਣੀ ਬਾਣੇ ਵਾਲਿਆਂ ਦਾ ਜੇ ਮੌਕਾ ਆਇਆ ਤਾਂ ਉਹ ਤਾਂ ਸਭ ਤੋਂ ਪਹਿਲਾਂ ਮੇਰਾ ਖਿਆਲ ਫੈਸਲਾ ਹੀ ਇਹ ਕਰਨਗੇ। ਪਰ ਰਹਿੰਦੇ ਸਮੇਂ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਤੇ ਬਾਕੀ ਉਹਨਾਂ ਦੇ ਸਾਥੀਆਂ ਨੂੰ ਕਹਿੰਦੇ ਆ ਕਿ ਇਸ ਨੂੰ ਜਲਦੀ ਤੋਂ ਜਲਦੀ ਵਾਪਸ ਲੈ ਕੇ ਔਰ ਇਸ ਖਿਤਾਬ ਦਾ ਸਨਮਾਨ ਜਿਹੜਾ ਹੈ ਉਹ ਬਹਾਲ ਕੀਤਾ ਜਾਵੇ। ਜਿਸ ਦੀ ਕੋਈ ਕੌਮ ਲਈ ਵੱਡੀ ਦਾਤ ਨਾ ਹੋਵੇ, ਵੱਡਾ ਕੰਮ ਨਾ ਹੋਵੇ, ਉਸ ਨੂੰ ਇਹੋ ਜਿਹਾ ਵੱਡਾ ਮਾਣ ਦੇਣਾ ਬਹੁਤ ਗਲਤ ਹੈ। ਸੋ ਇਹ ਮੈਂ ਧਾਮੀ ਸਾਹਿਬ ਨੂੰ ਸੁਨੇਹਾ ਦੇਣਾ ਚਾਹੁੰਦਾ। ਦੂਜੀ ਗੱਲ ਸਮਾਪਤੀ ਕਰਨ ਤੋਂ ਪਹਿਲਾਂ ਕਿ ਜਥੇਦਾਰ ਨੂੰ ਸਨਮਾਨਿਤ ਦੇਣਾ ਇਹ ਵੀ ਸਾਡਾ ਫਰਜ਼ ਹੈ, ਕਿਉਂਕਿ ਜਥੇਦਾਰ ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ ਉਹ ਪਹਿਲੇ ਅਕਾਲ ਤਖਤ ਦੇ ਜਥੇਦਾਰ ਸ਼ਹੀਦ ਹੋਏ ਆ। ਤੀਸਰੀ ਗੱਲ ਕਿ ਗੱਲ ਰੁਕੇਗੀ ਨਹੀਂ, ਇਹ ਗੱਲ ਚੱਲੇਗੀ ਔਰ ਇਸ ਤੋਂ ਵੀ ਅੱਗੇ ਚੱਲੇਗੀ। ਜਿਹੜੇ ਪਾਪੀ ਲੋਕ ਜਿਨ੍ਹਾਂ ਜ਼ੁਲਮ ਕੀਤਾ ਹੈ, ਉਹਨਾਂ ਨੂੰ ਕਾਨੂੰਨੀ ਤੌਰ ਤੇ ਕਟਹਿਰੇ ਵਿੱਚ ਖਿਲਾਰਿਆ ਜਾਏਗਾ। ਅੱਜ ਪੰਜਾਬ ਦਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੈ। ਅਸੀਂ ਉਸ ਨੂੰ ਪਹਿਲੇ ਵੀ ਕਿਹਾ ਹੈ, ਹੁਣ ਵੀ ਕਹਿ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਸ ਕੇਸ ਦੇ ਉੱਤੇ FIR ਦਰਜ ਕਰਕੇ, ਇਹਦੀ ਜਾਂਚ ਕਰਕੇ ਅਸਲੀ ਦੋਸ਼ੀ ਜਿਹੜੇ ਆ, ਜਿਹੜੇ ਉਸ ਸਮੇਂ ਦੇ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਉਹਨੂੰ ਕੋਹਿਆ ਹੈ, ਜਿਨ੍ਹਾਂ ਨੇ ਉਹਦੀਆਂ ਸੋ ਜਾਂਚਾਂ ਨੂੰ ਦਬਾ ਕੇ ਰੱਖਿਆ ਹੈ, ਇਹ ਸਾਰੇ ਦਾ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਔਰ ਇਸੇ ਤਰੀਕੇ ਨਾਲ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਅੱਗੇ ਤੋਂ ਸਾਡੀਆਂ ਐਸੀਆਂ ਧਾਰਮਿਕ ਸ਼ਖਸੀਅਤਾਂ ਉੱਪਰ ਇਹੋ ਜਿਹਾ ਜ਼ੁਲਮ, ਇਹੋ ਜਿਹਾ ਪਾਪ, ਇਹੋ ਜਿਹਾ ਅਤਿਆਚਾਰ ਨਾ ਹੋ ਸਕੇ। ਇਕੱਲੇ ਸਿੱਖ ਦਾ ਨਹੀਂ, ਅਸੀਂ ਕਿਸੇ ਹੋਰ ਧਰਮ ਦੇ ਮੁਖੀ ਦੇ ਨਾਲ, ਧਾਰਮਿਕ ਮੁਖੀ ਨਾਲ ਵੀ ਐਸਾ ਜ਼ੁਲਮ ਪਾਪ ਹੋਏਗਾ, ਅਸੀਂ ਉਸ ਵਾਸਤੇ ਵੀ ਦ੍ਰਿੜਤਾ ਦੇ ਨਾਲ ਖੜਾਂਗੇ, ਉਹ ਵੀ ਲੜਾਈ ਲੜਾਂਗੇ। ਇਹ ਸਾਡਾ ਫਰਜ਼ ਵੀ ਹੈ ਸਿੱਖਾਂ ਦਾ, ਕਿਉਂਕਿ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹ ਰਸਤਾ ਤੇ ਇਹ ਮਾਰਗ ਦਿਖਾਇਆ ਹੈ। ਇਸ ਮਾਰਗ ਤੇ ਸਿੱਖ ਨੂੰ ਚੱਲਣਾ ਪੈਣਾ ਹੈ।
ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ ਔਰ ਫਿਰ ਆਖਰੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ। ਅਸੀਂ ਉਹਨਾਂ ਤੋਂ ਵੈਸੇ ਸਮੇਂ ਦੀ ਮੰਗ ਕੀਤੀ ਹੈ, ਥੋੜ੍ਹਾ ਜਿਹਾ 26 ਜਨਵਰੀ ਕਰਕੇ ਸਮੱਸਿਆਵਾਂ ਨੇ। ਜਦ ਵੀ ਉਹਨਾਂ ਨਾਲ ਸਾਡੀ ਗੱਲ ਹੁੰਦੀ, ਅਸੀਂ ਉਹਨਾਂ ਨੂੰ ਇਹੀ ਗੱਲ ਕਹਿਣੀ ਹੈ ਕਿ ਭਾਈ ਪਹਿਲਾਂ FIR ਦਰਜ ਕਰ, ਉਸ ਤੋਂ ਬਾਅਦ ਜਾਂਚ ਕਰਾ, ਕੋਈ ਸਿੱਟ ਬਿਠਾ, ਜੋ ਵੀ ਕਰਨ ਵਾਲੀਆਂ ਕਾਨੂੰਨੀ ਕਾਰਵਾਈਆਂ ਬਾਰੇ ਸਾਨੂੰ ਬਹੁਤੀ ਜਾਣਕਾਰੀ ਨਹੀਂ, ਉਹ ਵਕੀਲ ਸਾਹਿਬਾਨ ਹੀ ਜਾਣ ਸਕਦੇ ਆ। ਸੋ ਕਰਕੇ ਦੋਸ਼ੀਆਂ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਜਾਵੇ।
ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਸਾਰੇ ਪੰਥਕ ਆਗੂ ਸਾਹਿਬਾਨਾਂ ਦਾ ਔਰ ਸਰਦਾਰ ਸਤਨਾਮ ਸਿੰਘ ਮਣਾਵਾਂ, ਸਰਦਾਰ ਬਲਵੰਤ ਸਿੰਘ ਗੋਪਾਲਾ, ਜਿਨ੍ਹਾਂ ਨੇ ਉਸ ਸਮੇਂ ਜਥੇਦਾਰ ਕਾਉਂਕੇ ਸਾਹਿਬ ਨੂੰ ਸ਼ਹੀਦ ਕਰਨ ਵਾਲੇ ਜ਼ਾਲਮ ਪੁਲਿਸ ਅਫਸਰ ਦੀਆਂ ਅੰਤਮ ਕਿਰਿਆਵਾਂ ਸਮੇਂ ਆਪਣਾ ਰੋਸ ਜ਼ਾਹਰ ਕੀਤਾ। ਭਾਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਜਥੇਦਾਰ ਰੋਡੇ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਨੂੰ ਰਿਹਾਅ ਕਰਵਾਇਆ, ਉਹ ਵੀ ਇੱਥੇ ਸੁਭਾਇਮਾਨ ਨੇ। ਸਰਦਾਰ ਚਰਨ ਸਿੰਘ ਪ੍ਰੇਮਪੁਰਾ, ਸਰਦਾਰ ਉਮਰਾਓ ਸਿੰਘ ਸੀਨਾ, ਜਥੇਦਾਰ ਰਜਿੰਦਰ ਸਿੰਘ ਬਕਾਲਾ, ਜਥੇਦਾਰ ਮਨਮੋਹਨ ਸਿੰਘ ਬਲੌਲੀ ਤੇ ਹੋਰ ਬਹੁਤ ਸਾਰੇ ਸਿੰਘ, ਸਾਡੇ ਸਰਦਾਰ ਬਖਸ਼ੀਸ਼ ਸਿੰਘ ਭੱਟੀ ਸਾਹਿਬ, ਸਰਦਾਰ ਕੁਲਦੀਪ ਸਿੰਘ ਸਰਸੀਣੀ, ਸਾਰਿਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ ਆਖਦਾ। ਸਤਿਕਾਰਯੋਗ ਆਗੂ ਸਾਹਿਬਾਨਾਂ ਨੇ ਤੁਹਾਡੇ ਦਰਸ਼ਨ ਦੀਦਾਰੇ ਕਰਨੇ ਆ। ਮੈਂ ਚੰਦ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਇਹ ਜੋ ਸ਼ਹੀਦੀ ਸਮਾਗਮ ਜਥੇਦਾਰ ਕਾਉਂਕੇ ਸਾਹਿਬ ਦੇ ਪਹਿਲਾਂ ਪੰਜਾਬ ਦੀ ਧਰਤੀ, ਫਿਰ ਦਿੱਲੀ ਦੀ ਧਰਤੀ, ਹੁਣ ਹਰਿਆਣਾ ਦੀ ਧਰਤੀ ਤੇ ਮਨਾਏ ਜਾ ਰਹੇ ਹੈ, ਉਹ ਸਿਰਫ ਇਨਸਾਫ ਦੀ ਲਹਿਰ ਨੂੰ ਅੱਗੇ ਤੋਰਨ ਵਾਸਤੇ ਕਿ ਇਸ ਨੂੰ ਧਾਰਮਿਕ ਤੌਰ ਤੇ ਔਰ ਕਾਨੂੰਨੀ ਤੌਰ ਤੇ ਅੱਗੇ ਵਧਾਇਆ ਜਾਵੇ। ਜਿਵੇਂ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਜਥੇਬੰਦੀਆਂ ਵੱਲੋਂ ਪੰਜ ਮੈਂਬਰੀ ਵਕੀਲਾਂ ਦਾ ਪੈਨਲ ਲੀਗਲ ਸੈੱਲ ਬਣਾਇਆ ਗਿਆ ਹੈ। ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਸਰਦਾਰ ਸਿੰਦਰਪਾਲ ਸਿੰਘ ਬਰਾੜ ਇੱਥੇ ਬੈਠੇ ਹੈ। ਕਾਨੂੰਨੀ ਤੌਰ ਤੇ ਉਹਨਾਂ ਦੇ ਇਨਸਾਫ ਦੀ ਲੜਾਈ ਕਿ ਸਾਡੀ ਕੌਮ ਦਾ ਇੱਕ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ, ਇਨਸਾਫ ਇੱਕ ਆਮ ਵਿਅਕਤੀ ਦਾ ਵੀ ਹੋਣਾ ਚਾਹੀਦਾ। ਜੋ ਵੀ ਪਰਮਾਤਮਾ ਨੇ ਧਰਤੀ ਤੇ ਭੇਜਿਆ, ਕਿਸੇ ਧਰਮ ਵਿੱਚ, ਕਿਸੇ ਖਿੱਤੇ ਵਿੱਚ ਪੈਦਾ ਹੋਇਆ, ਉਹਦੇ ਨਾਲ ਜੇ ਕੋਈ ਜ਼ਿਆਦਤੀ ਹੁੰਦੀ, ਅਣਮਨੁੱਖੀ ਵਰਤਾਰਾ ਵਰਤਦਾ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਬੋਧੀ ਹੈ, ਜੈਨੀ ਹੈ, ਜੇ ਉਹਦੇ ਨਾਲ ਅਣਮਨੁੱਖੀ ਵਰਤਾਰਾ ਵਰਤਦਾ ਤੇ ਉਹਦੇ ਇਨਸਾਫ ਦੀ ਲੜਾਈ ਲੜੀ ਜਾਣੀ ਚਾਹੀਦੀ ਹੈ। ਇਨਸਾਫ ਹੋਣਾ ਚਾਹੀਦਾ, ਜ਼ਾਲਮਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਔਰ ਉਸੇ ਲੜਾਈ ਨੂੰ ਅੱਗੇ ਤੋਰਦਿਆਂ ਇਨਸਾਫ ਦੀ ਲੜਾਈ, ਇਹ ਸਾਡਾ ਮਨੁੱਖੀ ਅਧਿਕਾਰ ਹੈ। ਤਾਂ ਹੀ ਅੱਜ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਉਸ ਰਿਪੋਰਟ ਨੂੰ ਜਨਤਕ ਕੀਤਾ ਗਿਆ, ਜਿਸ ਦੇ ਵਿੱਚ ਇਹ ਦਰਜ ਕੀਤਾ ਗਿਆ ਸੀ ਕਿ ਕਿਵੇਂ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ, ਜਿਨ੍ਹਾਂ ਨੇ ਕੋਈ ਕਤਲ ਨਹੀਂ ਕੀਤਾ, ਡਾਕਾ ਨਹੀਂ ਮਾਰਿਆ, ਗੁਨਾਹ ਨਹੀਂ ਕੀਤਾ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਸਨ, ਪਰ ਸਮੇਂ ਦੀ ਜ਼ਾਲਮ ਹਕੂਮਤ ਨੇ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਉਸ ਵੇਲੇ ਦੀ ਸਰਕਾਰ, ਮੁੱਖ ਮੰਤਰੀ, ਉਸ ਵੇਲੇ ਦੇ ਪੁਲਿਸ ਅਫਸਰ, ਜਿਨ੍ਹਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਉਂਦਿਆਂ, ਮਨੁੱਖੀ ਅਧਿਕਾਰਾਂ ਦੀਆਂ ਧੱਜੀਆਂ ਉਡਾਉਂਦਿਆਂ ਇਹ ਅਣਮਨੁੱਖੀ ਵਰਤਾਰੇ ਨੂੰ ਅੰਜਾਮ ਦਿੱਤਾ। ਅੱਜ ਗੁਰਮੁਖ ਪਿਆਰਿਓ, ਕੌਮ ਦੇ ਵੱਲੋਂ ਇਨਸਾਫ ਦੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਅਸੀਂ ਕਿਸੇ ਬੇਗੁਨਾਹ ਨੂੰ ਸਜ਼ਾ ਨਹੀਂ ਚਾਹੁੰਦੇ। ਗੁਨਾਹਗਾਰਾਂ ਦੇ ਖਿਲਾਫ ਲੜਨਾ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ। ਜਿਸ ਗੁਰੂ ਦੇ ਦਰ ਤੇ ਬੈਠੇ ਹੋ, ਨਤਮਸਤਕ ਹੋਣ ਆ ਰਹੇ ਹੋ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਜ਼ਬਰ ਜ਼ੁਲਮ ਦੇ ਖਿਲਾਫ ਤਲਵਾਰ ਉਠਾਈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ ਸਮੇਂ ਦੀ ਜ਼ਾਲਮ ਮੁਗਲੀਆ ਹਕੂਮਤ ਨੇ ਸ਼ਹੀਦ ਕਰ ਦਿੱਤਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ, ਤਾਂ ਉਸ ਵੇਲੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਧੜ ਦਾ ਸੰਸਕਾਰ ਭਾਈ ਲੱਖੀ ਸਾਹਿਬ ਵਣਜਾਰਾ ਨੇ ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਅੱਜ ਸੁਸ਼ੋਭਿਤ ਹੈ, ਉਸ ਜਗ੍ਹਾ ਤੇ ਦਿੱਲੀ ਦੀ ਧਰਤੀ ਤੇ ਕੀਤਾ। ਮੈਂ ਵਿਸਥਾਰ ਵਿੱਚ ਨਾ ਜਾਵਾਂ। ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਠੇਰੀ ਤੇ ਖੰਡਾ ਖੜਕਾਇਆ, ਪੰਜ ਸਿਰਾਂ ਦੀ ਭੇਟਾ ਲਈ, ਪੰਜ ਪਿਆਰੇ ਸਾਜੇ, ਅੰਮ੍ਰਿਤ ਦੀ ਦਾਤ ਬਖਸ਼ੀ, ਅੰਮ੍ਰਿਤ ਤਿਆਰ ਕੀਤਾ, ਖਾਲਸਾ ਪੰਥ ਦੀ ਸਿਰਜਣਾ ਕੀਤੀ। ਤੇ ਨਾਲ ਹੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਜੋ ਜ਼ਾਲਮ ਹਕੂਮਤ ਦੇ ਖਿਲਾਫ ਬਿਗਲ ਵਜਾਇਆ, ਇਨਸਾਫ ਦੀ ਲੜਾਈ ਲੜੀ, ਸਾਹਿਬਜ਼ਾਦੇ ਸ਼ਹੀਦ ਹੋਏ ਮਾਛੀਵਾੜੇ ਦੇ ਜੰਗਲਾਂ 'ਚ, ਚਮਕੌਰ ਦੀ ਗੜ੍ਹੀ, ਸਰਹੰਦ ਦਾ ਸਾਕਾ ਤੁਹਾਡੇ ਸਾਹਮਣੇ ਆ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਦੱਬੇ ਕੁਚਲੇ ਲਤਾੜੇ ਲੋਕਾਂ ਦੀ ਲੜਾਈ, ਮਨੁੱਖੀ ਅਧਿਕਾਰਾਂ ਦੀ ਲੜਾਈ, ਧਰਮ ਦੀ ਲੜਾਈ, ਜ਼ਾਲਮ ਮੁਗਲ ਸਲਤਨਤ ਦੇ ਖਿਲਾਫ ਲੜਨਾ ਕੀਤੀ। ਔਰ ਸਤਿਗੁਰਾਂ ਨੇ ਜੋ ਉਪਦੇਸ਼ ਦਿੱਤਾ, ਅੱਜ ਜਫਰਨਾਮਾ ਸਾਹਿਬ ਵਿੱਚ ਪੜ੍ਹਦੇ ਹਾਂ ਕਿ ਚੂੰ ਕਰ ਅਜ ਹਮਾ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ, ਕਿ ਜਦੋਂ ਹੱਕ ਸੱਚ ਇਨਸਾਫ ਲਈ ਸਾਰੇ ਵਕੀਲਾਂ, ਅਪੀਲਾਂ, ਦਲੀਲਾਂ ਦੇ ਦਰਵਾਜ਼ੇ ਬੰਦ ਹੋ ਜਾਣ, ਤਾਂ ਉਸ ਵੇਲੇ ਹੱਥ ਤਲਵਾਰ ਤੇ ਜਾਣਾ ਜਾਇਜ਼ ਆ। ਔਰ ਅਸੀਂ ਕਾਨੂੰਨ ਦਾ ਰਸਤਾ ਅਪਣਾਇਆ, ਧਾਰਮਿਕ ਰਸਤਾ, ਕਾਨੂੰਨੀ ਰਸਤਾ, ਕਿ ਇਨਸਾਫ ਹੋਣਾ ਚਾਹੀਦਾ। ਇਨਸਾਫ ਦੀ ਲੜਾਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਲੜੀ ਹੈ। ਜਿਸ ਗੁਰੂ ਦੇ ਸਥਾਨ ਤੇ ਬੈਠੇ, ਉਹਨਾਂ ਦਾ ਜੀਵਨ, ਉਹਨਾਂ ਦੇ ਉਪਦੇਸ਼ ਸਾਡਾ ਮਾਰਗਦਰਸ਼ਨ ਕਰਦੇ ਆ। ਆਓ ਗੁਰਮੁਖ ਪਿਆਰਿਓ, ਜਥੇਦਾਰ ਕਾਉਂਕੇ ਸਾਹਿਬ ਜਿਨ੍ਹਾਂ ਨੂੰ ਕੋਹ ਕੋਹ ਕੇ ਜ਼ਾਲਮ ਹਕੂਮਤ ਨੇ ਸ਼ਹੀਦ ਕੀਤਾ, ਪਰ ਜ਼ੁਲਮੋ ਸਿਤਮ ਦੀ ਗੱਲ, ਸਰਕਾਰਾਂ ਬਦਲੀਆਂ, ਮੁੱਖ ਮੰਤਰੀ ਬਦਲੇ, ਆਪਣੇ ਬਗਾਨੇ ਆਏ, ਜਿਨ੍ਹਾਂ ਪੰਥ ਦੇ ਨਾਂ ਤੇ ਵੀ ਸਰਕਾਰਾਂ ਚਲਾਈਆਂ, ਉਹਨਾਂ ਜਥੇਦਾਰ ਸਾਹਿਬ ਦੀ ਰਿਪੋਰਟ ਨੂੰ ਸਿਰਹਾਣੇ ਥੱਲੇ ਦੱਬ ਰੱਖਿਆ, ਇਨਸਾਫ ਨਹੀਂ ਦਿੱਤਾ। ਪੰਥ ਦੇ ਨਾਂ ਤੇ ਸਰਕਾਰਾਂ ਚਲਾਈਆਂ, ਪਰ ਇਨਸਾਫ ਨਹੀਂ ਕੀਤਾ। ਅੱਜ ਉਸੇ ਇਨਸਾਫ ਦੀ ਲੜਾਈ ਨੂੰ ਲੜਨ ਵਾਸਤੇ ਉਪਰਾਲੇ ਕੀਤੇ ਜਾ ਰਹੇ ਹੈ। ਗੁਰੂ ਪਿਆਰੇ ਖਾਲਸਾ ਜੀ, ਅੱਜ ਜਿਨ੍ਹਾਂ ਲੋਕਾਂ ਨੇ ਪੰਥ ਕੋਲੋਂ ਫਖਰੇ ਕੌਮ ਤੇ ਪੰਥ ਰਤਨ ਦੇ ਅਵਾਰਡ ਲਏ, ਪਰ ਪੰਥ ਨਾਲ ਇਨਸਾਫ ਨਹੀਂ ਕੀਤਾ, ਇਤਿਹਾਸ ਤੁਹਾਡੇ ਸਾਹਮਣੇ ਆ। ਅੱਜ ਦਾ ਮੌਜੂਦਾ ਸਮੇਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਆ। ਆਓ ਗੁਰਮੁਖ ਪਿਆਰਿਓ, ਮੈਂ ਬਹੁਤੇ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ। ਜਿਹੜੇ ਪੰਥ ਲਈ, ਕੌਮ ਲਈ ਜਾਨਾਂ ਵਾਰਦੇ ਆ, ਸ਼ਹਾਦਤਾਂ ਦਿੰਦੇ, ਕੁਰਬਾਨੀਆਂ ਦਿੰਦੇ ਆ, ਸਾਡੇ ਪੰਥ ਦੇ ਫਖਰੇ ਕੌਮ ਤੇ ਪੰਥ ਰਤਨ ਉਹ ਨੇ। ਤਾਂ ਹੀ ਅੱਜ ਸਮੁੱਚੇ ਪੰਥ ਵੱਲੋਂ, ਹਾਜ਼ਰ ਮਹਾਪੁਰਸ਼ ਜਥੇਬੰਦੀਆਂ ਦੇ ਵੱਲੋਂ ਵੱਡੀ ਗਿਣਤੀ 'ਚ ਮਹਾਪੁਰਸ਼ਾਂ ਦਾ ਜਥਾ ਵੀ ਪਹੁੰਚਿਆ, ਜਿਨ੍ਹਾਂ ਦੇ ਨਾਮ ਸਕੱਤਰ ਸਾਹਿਬ ਸਾਂਝੇ ਕਰਨਗੇ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਜੀ ਆਇਆਂ ਆਖਦਾ ਸਾਰੇ ਮਹਾਪੁਰਸ਼ਾਂ ਨੂੰ, ਜਿਨ੍ਹਾਂ ਨੇ ਅੱਜ ਦੇ ਇਹ ਸ਼ਹੀਦੀ ਸਮਾਗਮ ਵਿੱਚ ਹਾਜ਼ਰੀਆਂ ਭਰੀਆਂ ਨੇ। ਗੁਰੂ ਪਿਆਰੇ ਖਾਲਸਾ ਜੀ, ਤਾਂ ਹੀ ਅੱਜ ਫੈਸਲਾ ਕੀਤਾ ਗਿਆ, ਜਥੇਦਾਰ ਕਾਉਂਕੇ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਸਾਡਾ ਸਿੱਖ ਜਥੇਦਾਰ ਐਸਾ ਜਿਹਦਾ ਕਸੂਰ ਕੋਈ ਨਹੀਂ ਔਰ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਦੇ ਕਾਤਲਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਔਰ ਸ਼ਹੀਦਾਂ ਦੇ ਸ਼ਹੀਦੀ ਸਮਾਗਮ ਚੜ੍ਹਦੀ ਕਲਾ ਦੇ ਨਾਲ ਕੀਤੇ ਜਾ ਰਹੇ ਆ। ਆਓ ਮੈਂ ਵਿਸਥਾਰ ਵਿੱਚ ਨਾ ਜਾਵਾਂ, ਸਤਿਕਾਰਯੋਗ ਪੰਥਕ ਸ਼ਖਸੀਅਤਾਂ ਨੇ ਤੁਹਾਡੇ ਦਰਸ਼ਨ ਕਰਨੇ ਆ, ਬਹੁਤ ਸਾਰੇ ਮਹਾਪੁਰਸ਼ ਪਹੁੰਚੇ ਆ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ। ਸੰਤ ਬਾਬਾ ਪ੍ਰੀਤਮ ਸਿੰਘ ਰਾਜਪੁਰੇ ਵਾਲੇ, ਸੰਤ ਰੇਣ ਬਾਬਾ ਲਖਵੀਰ ਸਿੰਘ ਲਲੌਡੇ ਵਾਲੇ, ਸੰਤ ਬਾਬਾ ਸੁਖਦੇਵ ਸਿੰਘ ਪਟਿਆਲੇ ਵਾਲੇ, ਸੰਤ ਬਾਬਾ ਜੀਵਨ ਸਿੰਘ ਚੁਨਾਗਰੇ ਵਾਲੇ, ਬਾਬਾ ਭਗਵੰਤ ਸਿੰਘ ਢੀਂਡਸਾ ਵਾਲੇ, ਬਾਬਾ ਨਾਇਬ ਸਿੰਘ ਬਹਾਦਰਗੜ੍ਹ ਵਾਲੇ, ਬਾਬਾ ਕੁਲਵਿੰਦਰ ਸਿੰਘ ਕੜਹੇੜੀ ਵਾਲੇ, ਬਾਬਾ ਕੁਲਦੀਪ ਸਿੰਘ ਮਜਾਤ ਵਾਲੇ, ਬਾਬਾ ਸਤਨਾਮ ਸਿੰਘ ਪੋਲੋ ਮਾਜਰਾ, ਬਾਬਾ ਪ੍ਰਦੀਪ ਸਿੰਘ ਚਾਂਦਪੁਰਾ ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜਥੇਬੰਦੀ, ਬਾਬਾ ਜਗਜੀਤ ਸਿੰਘ ਕਕਰਾਲੇ ਵਾਲੇ, ਬਾਬਾ ਗੁਰਪ੍ਰੀਤ ਸਿੰਘ ਮੋਹਲਗੜ੍ਹ, ਬਾਬਾ ਰਜੇਸ਼ਵਰਾਨੰਦ ਜੀ, ਬਾਬਾ ਨਾਜਰ ਸਿੰਘ ਧਬਲਾਣ ਵਾਲੇ, ਬਾਬਾ ਜੈਦੀਪ ਸਿੰਘ ਲੋਪੋਂ ਵਾਲੇ, ਬਾਬਾ ਸੁੰਦਰ ਸਿੰਘ ਪਟਿਆਲੇ ਵਾਲੇ, ਬਾਬਾ ਗੁਰਵਿੰਦਰ ਸਿੰਘ ਜੀ ਮਾਛੀਵਾੜੇ ਤੋਂ, ਬਾਬਾ ਲਾਲ ਸਿੰਘ ਜੀ ਰਾਜਪੁਰੇ ਵਾਲੇ ਤੇ ਹੋਰ ਮਹਾਪੁਰਸ਼ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਨੂੰ ਜੀ ਆਇਆਂ। ਸੋ ਗੁਰਮੁਖ ਪਿਆਰਿਓ, ਆਓ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਜਥੇਦਾਰ ਸਾਹਿਬ ਦਾ ਕਤਲ ਹੋਇਆ, ਉਹਦਾ ਇਨਸਾਫ ਹੋਣਾ ਚਾਹੀਦਾ। ਜਿਹੜੇ ਲੋਕ ਗੁਨਾਹਗਾਰ ਨੇ, ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ। ਔਰ ਅਸੀਂ ਆਪਣੇ ਜਥੇਦਾਰ ਨੂੰ ਫਖਰੇ ਕੌਮ ਪੰਥ ਰਤਨ ਸਮਝਦੇ ਹਾਂ। ਸਾਡਾ ਪੰਥ ਰਤਨ ਤੇ ਫਖਰੇ ਕੌਮ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਆ। ਉਹਨਾਂ ਦੇ ਨਾਂ ਤੇ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾ ਕੇ ਦਾਸ ਆਪਣੀ ਜਗ੍ਹਾ ਲਵੇਗਾ। ਸਾਰੀਆਂ ਸੰਗਤਾਂ ਬੁਲੰਦ ਆਵਾਜ਼ ਦੇ ਵਿੱਚ ਚੜ੍ਹਦੀ ਕਲਾ ਦੇ ਜੈਕਾਰੇ ਦੇ ਵਿੱਚ ਸ਼ਾਮਲ ਹੋਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਕ ਵਾਰ ਫੇਰ ਸਾਰਿਆਂ ਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਮਹਾਪੁਰਸ਼ ਤੇ ਪੰਥਕ ਆਗੂ ਆਏ ਨੇ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਉਹਨਾਂ ਦੇ ਵਿਚਾਰ ਤੁਸੀਂ ਸੁਣਨੇ ਆ ਬੜੇ ਪਿਆਰ ਸਤਿਕਾਰ ਦੇ ਨਾਲ ਬੈਠ ਕੇ, ਔਰ ਫਿਰ ਜਥੇਦਾਰ ਸਾਹਿਬ ਦਾ ਸਨਮਾਨ ਜਿਹੜਾ ਫਖਰੇ ਕੌਮ ਪੰਥ ਰਤਨ ਦੇ ਨਾਲ ਕੀਤਾ ਜਾਣਾ। ਅਸੀਂ ਚਾਹੁੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਜਥੇਦਾਰ ਭਾਈ ਕਾਉਂਕੇ ਸਾਹਿਬ ਦਾ ਸਨਮਾਨ ਫਖਰੇ ਕੌਮ ਪੰਥ ਰਤਨ ਨਾਲ, ਕਿਉਂਕਿ ਅੱਜ ਸੰਗਤਾਂ ਵੱਲੋਂ, ਪੰਥ ਵੱਲੋਂ ਉਹਨਾਂ ਦਾ ਸਨਮਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅਸੀਂ ਆਸਵੰਦ ਹਾਂ ਕਿ ਗੁਰੂ ਕਿਰਪਾ ਕਰੇ, ਜਲਦੀ ਇਹ ਸਨਮਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਕੀਤਾ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਗੱਜ ਕੇ ਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਦੇਵ ਸਿੰਘ ਜੀ ਨਾਨਕਸਰ 28 ਸੈਕਟਰ ਤੋਂ ਆਏ ਨੇ, ਉਹਨਾਂ ਨੂੰ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਜਥੇਦਾਰ ਕਾਉਂਕਾ ਸਾਹਿਬ ਦੀ ਸ਼ਹੀਦੀ ਬਾਰੇ ਤੇ ਪੰਥਕ ਧਿਰਾਂ ਵੱਲੋਂ ਇਨਸਾਫ ਲੈਣ ਲਈ ਜੋ ਇੱਕ ਲਹਿਰ ਵਿੱਢੀ ਆ, ਉਹਦੇ ਬਾਰੇ ਵਿਸਤਾਰ ਪੂਰਵਕ ਚਾਨਣਾ ਪਾਇਆ ਵਾ। ਸਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ, ਜਿਨ੍ਹਾਂ ਦੀ ਸਿਹਤ ਵੀ ਢਿੱਲੀ ਸੀ ਤੇ ਜਿਹੜੇ ਬਜ਼ੁਰਗ ਅਵਸਥਾ ਦੇ ਵਿੱਚ ਵੀ ਨੇ, ਉਹਨਾਂ ਕੋਲ ਧਰਤੀ ਤੇ ਬੈਠਿਆ ਵੀ ਨਹੀਂ ਜਾਂਦਾ ਥੱਲੇ, ਪਰ ਜਥੇਦਾਰ ਕਾਉਂਕੇ ਸਾਹਿਬ ਨੂੰ ਉਹ ਵਿਸ਼ੇਸ਼ ਤੌਰ ਤੇ ਬਿਮਾਰੀ ਦੀ ਅਵਸਥਾ 'ਚ ਵੀ, ਬਜ਼ੁਰਗ ਅਵਸਥਾ 'ਚ ਵੀ ਉਚੇਚੇ ਤੌਰ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇ। ਮੈਂ ਪ੍ਰਧਾਨ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਿੰਘ ਸਾਹਿਬ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਨੂੰ ਆਪਣੇ ਵਿਚਾਰਾਂ ਰਾਹੀਂ ਸ਼ਰਧਾ ਦੇ ਫੁੱਲ ਭੇਟ ਕਰਨ। ਸਰਦਾਰ
ਕਿ ਐਸਾ ਮਹਾਨ ਸਿੱਖ ਜੋ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ, ਔਰ ਇਹ ਨਹੀਂ ਹੈ ਕਿ ਇੱਕ ਮਹਾਨ ਸਿੱਖ ਸੀ ਜਿਹੜਾ ਸਿਧਾਂਤਾਂ ਤੇ ਚੱਲਣ ਵਾਲਾ ਔਰ ਜਿਹੜਾ ਹਮੇਸ਼ਾ ਸਿੱਖੀ ਨੂੰ ਪ੍ਰਣਾਇਆ ਸੀ, ਉਹਨਾਂ ਦਾ ਚਲੇ ਜਾਣਾ ਔਰ ਉਹ ਇਸ ਤਰ੍ਹਾਂ ਬੁਰੀ ਤਰ੍ਹਾਂ, ਜੋ ਰਿਪੋਰਟ ਤੇ ਦੇਖਿਆ ਹੈ, ਉਹ ਇਸ ਤਰ੍ਹਾਂ ਬੁਰੀ ਤਰ੍ਹਾਂ ਉਹਨੂੰ ਸ਼ਹੀਦ ਕਰਨਾ ਇੱਕ ਬਹੁਤ ਵੱਡਾ ਗੁਨਾਹ ਕੀਤਾ ਹੈ। ਔਰ ਉਹ ਜਿਹੜੇ ਬਿਲਕੁਲ ਠੀਕ ਕਰਦਾ, ਮੈਂ ਵੀ ਉਸ ਗੱਲ ਦੀ ਪ੍ਰੋੜਤਾ ਕਰਦਾ ਜੋ ਬਾਬਾ ਦਾਦੂਵਾਲ ਜੀ ਨੇ ਕਿਹਾ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਉਸ ਪਵਿੱਤਰ ਜਗ੍ਹਾ ਤੇ ਵਿਰਾਜਮਾਨ ਸਾਡੇ ਜਥੇਦਾਰ ਕਾਉਂਕੇ ਸਾਹਿਬ, ਜਿਨ੍ਹਾਂ ਦੀ ਇੱਕ ਬਹੁਤ ਹੀ ਸਿੱਖੀ ਵਾਲੀ ਸਰੂਪ ਸੀ, ਸਰੂਪ ਹੀ ਨਹੀਂ ਸੀ, ਸਿੱਖੀ ਦੇ ਸਿਧਾਂਤ ਤੇ ਚੱਲਦੇ ਰਹੇ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਹਾਂ। ਤੇ ਉੱਥੇ ਇਹ ਵੀ ਬੇਨਤੀ ਕਰਦਾ, ਅਸੀਂ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ, ਸੰਤ ਮਹਾਤਮਾ ਆਏ ਨੇ, ਬਾਬਾ ਜੀ ਨੇ ਹੁਣੀ ਨਾਂ ਲਏ ਸਾਰਿਆਂ ਦੇ, ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਆ ਸਕਦੀਆਂ ਉਹ ਆਈਆਂ, ਔਰ ਅਸੀਂ ਇੱਕੋ ਚੀਜ਼ ਮੰਗ ਕਰਨ ਲੱਗੇ ਹਾਂ ਅੱਜ, ਨਹੀਂ ਕਿ ਉਹ ਜੋ ਬਾਬਾ ਜੀ ਨੇ ਕਿਹਾ ਕਿ ਜਥੇਦਾਰ ਸਾਹਿਬ ਨੂੰ ਅਕਾਲ ਤਖਤ ਸਾਹਿਬ ਤੋਂ ਮਿਲਣਾ ਚਾਹੀਦਾ ਫਖਰ-ਏ-ਕੌਮ, ਔਰ ਉਹਨਾਂ ਨੂੰ ਉਹਨਾਂ ਦਾ ਉਪਾਧੀ ਮਿਲਣੀ ਚਾਹੀਦੀ ਹੈ, ਉਹ ਅਕਾਲ ਤਖਤ ਸਾਹਿਬ ਤੋਂ ਮਿਲਣੀ ਚਾਹੀਦੀ ਹੈ। ਅੱਜ ਅਸੀਂ ਉਸ ਤੇ ਪੂਰੇ ਸਹਿਮਤ ਹਾਂ, ਅਸੀਂ ਸਾਰੇ ਉਹਨਾਂ ਦੀ ਪ੍ਰੋੜਤਾ ਕਰਦੇ ਹਾਂ। ਤੇ ਲੇਕਿਨ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਲੇਕਿਨ ਅੱਜ ਜੋ ਉਸ ਤਰ੍ਹਾਂ ਦੇ, ਮੈਂ ਵੀ ਥੋੜਾ ਜਿਹਾ ਦੋ ਕੁ ਵਾਰੀ ਮਿਲਿਆ, ਜਿਸ ਤਰ੍ਹਾਂ ਸਿਧਾਂਤਕ ਤੌਰ ਤੇ ਉਹ ਸਿੱਖੀ ਵਿੱਚ ਬਲੀਵ ਕਰਦੇ ਸੀ, ਅੱਜ ਬਹੁਤ ਘੱਟ ਤੁਹਾਨੂੰ ਉਸ ਤਰ੍ਹਾਂ ਦੇ ਸਿੱਖ ਮਿਲਣਗੇ ਜੋ ਸਿਧਾਂਤਕ ਤੌਰ ਤੇ ਇਕੱਠੇ ਸੀ, ਔਰ ਇਕੱਠੇ ਨਹੀਂ ਸੀ ਬਲਕਿ ਸਿਧਾਂਤਕ ਤੌਰ ਤੇ ਇੱਕ ਚੱਲੇ ਹੋਏ ਸੀ। ਉਹਨਾਂ ਦੀ ਅੱਜ ਮੈਨੂੰ ਹੁਕਮ ਹੋਇਆ, ਬਾਬਾ ਜੀ ਦਾ ਵੀ ਹੋਇਆ, ਪੰਮਾ ਸਾਹਿਬ ਵੀ ਜਾ ਕੇ ਆਏ, ਤੇ ਮੈਨੂੰ ਹੁਕਮ ਹੋਇਆ ਕਿ ਜ਼ਰੂਰ ਪਹੁੰਚਣਾ ਹੈ। ਤੇ ਮੇਰੀ ਸਿਹਤ ਦੇ ਬਾਵਜੂਦ ਵੀ, ਖਰਾਬ ਹੋਣ ਦੇ ਬਾਵਜੂਦ ਵੀ ਮੈਂ ਹਾਜ਼ਰ ਹੋਇਆ ਉਸ ਮਹਾਨ ਸੰਤ ਨੂੰ ਇਹ ਸਾਰਿਆਂ ਨਾਲ ਪ੍ਰੋੜਤਾ ਕਰਨ ਲਈ ਵੀ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਵੀ ਅੱਜ ਹਾਜ਼ਰ ਹੋਇਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਉਹਨਾਂ ਮਹਾਨ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਇਹ ਬੇਨਤੀ ਕਰਦਾ ਕਿ ਜਿੰਨੇ ਵੀ ਹੁਣ ਵੀ ਜਿਉਂਦੇ ਨੇ, ਜੇ ਉਹ ਗੁਨਾਹਗਾਰ ਨੇ, ਉਹਨਾਂ ਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਲਈ ਅਸੀਂ ਸਾਰੇ ਉਹਦੀ ਪ੍ਰੋੜਤਾ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।